ਜੀ, ਮਗਰ ਆ ਜਾਓ, ਇੱਕ ਫੋਟੋ ਖਿੱਚ। ਇਹ ਇੱਥੇ ਦੇਖੋ, ਇੱਧਰ। ਭਾਜੀ, ਨਾਲ ਹੋ ਜਾਓ।
ਆਇਆ ਓਏ। ਮੁਰਦਾਬਾਦ, ਮੁਰਦਾਬਾਦ।
ਸ਼ਹਿਜ਼ਾਦ ਭੱਟੀ ਸ਼ਹਿਜ਼ਾਦ ਭੱਟੀ
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸ਼ਹਿਜ਼ਾਦ ਭੱਟੀ ISI ਅੰਮ੍ਰਿਤਪਾਲ ਮਹਿਰੋਂ ਅੰਮ੍ਰਿਤਪਾਲ ਮਹਿਰੋਂ ਅੰਮ੍ਰਿਤਪਾਲ ਮਹਿਰੋਂ ਅੰਮ੍ਰਿਤਪਾਲ ਮਹਿਰੋਂ ਅੰਮ੍ਰਿਤਪਾਲ ਮਹਿਰੋਂ ਸ਼ਹਿਜ਼ਾਦ ਭੱਟੀ ਪਾਕਿਸਤਾਨ ISI ਮੁਰਦਾਬਾਦ।
ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ। happy ਬਾਸ਼ੀਆ।
ਭੱਟੀ ਸ਼ਹਿਜ਼ਾਦ ਭੱਟੀ ਆਹ ਦੇਖੋ, ਬਲਾਤਕਾਰੀ ਕਾਤਲ ਭੱਜਿਆ ਭਗੌੜਾ ਨਕਲੀ ਨਿਹੰਗ।
ਮੁਰਦਾਬਾਦ। ਮੁਰਦਾਬਾਦ।
ਜਿਹੜਾ ਅੰਮ੍ਰਿਤਪਾਲ ਮਹਿਰੋਂ ਆ, ਨਿਹੰਗ ਨਕਲੀ, ਨੀਲੇ ਬਾਣੇ ਦਾ ਅਪਮਾਨ ਕਰਨ ਵਾਲਾ ਔਰ ਦੁਬਈ ਭੱਜਣ ਵਾਲਾ ਗੱਦਾਰ, ਸਿੱਖਾਂ ਨੂੰ ਬਦਨਾਮ ਕਰਨ ਵਾਲਾ ਔਰ ਸ਼ਹਿਜ਼ਾਦ ਭੱਟੀ ਪਾਕਿਸਤਾਨੀ ਏਜੰਟ ISI, ਇਹ ਦੋਨੇ ਮਿਲ ਗਏ ਨੇ। ਇਹ ਪੰਜਾਬ ਵਿਰੋਧੀ ਨੇ ਦੋਨੇ ਔਰ ਇਹ ਬਲਾਤਕਾਰੀ ਵੀ ਆ, ਕਾਤਲ ਵੀ ਆ। ਇਹਦਾ ਅੱਜ ਸੁਆਹਾ ਕਰਨਾ। ਨਾਲ ਸਾਨੂੰ ਨਹੀਂ ਚਾਹੀਦੇ।
ਇਹ ਕਹਿੰਦਾ ਸੀ, ਇਹਨੇ ਸੋਸ਼ਲ ਮੀਡੀਆ ਤੇ ਕਿਹਾ ਗਿਆ, ਕਹਿੰਦਾ ਕਿ ਮੈਨੂੰ ਇੱਕ ਵਾਰੀ ਜਿਹੜਾ ਕਿ ਪਹਿਲੋਂ ਛਿੱਤਰ ਮਾਰੇ ਨੇ, ਹੁਣ ਜਿਹੜਾ ਮਾਰ ਕੇ ਦਿਖਾਏਗਾ ਤੇ ਉਹਦੇ ਨਾਲ ਮੈਂ ਉਹਦਾ ਕਰਾਂਗਾ। ਤੇ ਆਪਾਂ ਇਹਨੂੰ ਛਿੱਤਰ ਵੀ
ਭਾਜੀ, ਇੱਧਰ ਦੇਖਿਓ ਸਾਰੇ। ਓਹੋ। ਚਲੋ ਹੁਣ ਮਗਰ ਖਲੋ ਜਾਓ ਪਰਾਂ। ਇੱਧਰ, ਇੱਧਰ ਦੇਖੋ। ਇਹ ਇੱਧਰ ਦੇਖੋ ਸਾਰੇ।
ਅੱਜ ਸ਼ਹਿਜ਼ਾਦ ਭੱਟੀ ਨੂੰ ਫੂਕਿਆ ਗਿਆ, ਅੰਮ੍ਰਿਤਪਾਲ ਨੂੰ ਫੂਕਿਆ ਗਿਆ, ਮਹਿਰੋਂ ਨੂੰ। ਇਹ ਲੋਕ ਗੱਦਾਰ ਲੋਕ, ਭਾਰਤ ਵਿਰੋਧੀ, ਲੋਕਤੰਤਰ ਵਿਰੋਧੀ, ਪੰਜਾਬ ਵਿਰੋਧੀ ਔਰ ਇਸਤਰੀ ਵਿਰੋਧੀ। ਹਾਏ ਹਾਏ।
ਹਾਏ ਹਾਏ, ਅੱਤਵਾਦ।
ਅੰਮ੍ਰਿਤਪਾਲ, ਅੰਮ੍ਰਿਤਪਾਲ ਮਹਿਰੋਂ, ਅੰਮ੍ਰਿਤਪਾਲ ਮਹਿਰੋਂ ਮੁਰਦਾਬਾਦ। ਸ਼ਹਿਜ਼ਾਦ ਭੱਟੀ ਮੁਰਦਾਬਾਦ। ਸ਼ਹਿਜ਼ਾਦ ਭੱਟੀ ਮੁਰਦਾਬਾਦ। ਆਹ ਦੇਖ ਲਓ ਪਏ ਆ ਬਦਮਾਸ਼, ਮੈਂ ਪੰਜ ਬੰਦੇ ਮਾਰੂੰਗਾ। ਸਾਲਿਓ, ਤੁਹਾਡੀ ਔਕਾਤ ਕੀ ਆ? ਦੇਖੋ ਗੰਦੇ ਆਂਡਿਓ, ਨਕਲੀ ਨਿਹੰਗ, ਸਿੱਖਾਂ ਨੂੰ ਬਦਨਾਮ ਕਰਨ ਵਾਲੇ।
ਇੱਕ ਮਿੰਟ, ਬੰਦ ਕਰੋ।
ਇਹ ਸਾਨੂੰ ਨਹੀਂ ਚਾਹੀਦੇ ਲੋਕ।
ਬਾਬੇ, ਹੱਥ ਖੜੇ ਕਰਿਓ ਕੱਲੇ ਉਧਰ।
ਮੁਰਦਾਬਾਦ।
ਸ਼ਹਿਜ਼ਾਦ ਭੱਟੀ ਅੰਮ੍ਰਿਤਪਾਲ ਮਹਿਰੋਂ ਕਾਤਲ ਇਸਤਰੀਆਂ ਦਾ ਕਾਤਲ।
ਮੁਰਦਾਬਾਦ। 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 ਪਾਕਿਸਤਾਨ।
ਪਾਕਿਸਤਾਨ ISI ਹਾਏ ਹਾਏ, ਅੰਮ੍ਰਿਤਪਾਲ ਮਰ ਗਿਆ।
ਮੁਰਦਾਬਾਦ। ਮੁਰਦਾਬਾਦ। ਹਾਏ ਹਾਏ।
ਅੰਮ੍ਰਿਤਪਾਲ ਮਹਿਰੋਂ ਮਰ ਗਿਆ। ਹਾਏ ਹਾਏ।
ਹਾਏ ਹਾਏ।
ਹਾਏ ਹਾਏ।